Ilti Lana T V channel ਵੇਖ ਰਹੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਤਰਸੇਮ ਸਿੰਘ ਲੌਂਗੋਵਾਲ, ਕੈਮਰਾਮੈਨ ਤਰਸੇਮ ਸਿੰਘ ਧੂਰੀ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel Ilti Lana ਉੱਪਰ। ਕਿਸਾਨ ਭਰਾਵੋ, ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਬੱਕਰੀਆਂ ਦੀਆਂ ਨਵੀਆਂ ਮੰਡੀਆਂ ਨੇ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ, ਅੱਜ ਅਸੀਂ ਖੜ੍ਹਿਆਂਗੇ ਪੰਧੇਰ ਬੱਕਰੀਆਂ ਦੀ ਮੰਡੀ ਦੇ ਵਿੱਚ।
ਬਾਈ ਜੀ ਬੂਟਾ ਸਿੰਘ ਕਟਾਲਾ ਮਾੜਾ ਜਿਹਾ ਐਂਟਰੀ ਵਾਲਿਆਂ ਕੋਲ ਆ ਕੇ ਜਾਵੇ।
ਅਸੀਂ ਖੜ੍ਹੇ ਹਾਂ ਪੰਧੇਰ ਬੱਕਰੀਆਂ ਦੀ ਮੰਡੀ ਦੇ ਵਿੱਚ। ਪੰਧੇਰ ਪਿੰਡ ਜ਼ਿਲ੍ਹਾ ਬਰਨਾਲਾ ਦੇ ਵਿੱਚ ਪੈ ਜਾਂਦਾ। ਕਿਸਾਨ ਭਰਾਵੋ, ਵੀਰ Bhagwan Singh ਜੀ ਇਸ ਮੰਡੀ ਦੇ ਓਨਰ ਨੇ, ਇਹ ਮੰਡੀ ਲਗਾ ਰਹੇ ਨੇ। ਅੱਜ ਪਹਿਲੀ ਮੰਡੀ ਹੈ ਜਿਹੜੀ ਉਹ ਲਗਾਈ ਜਾ ਰਹੀ ਹੈ ਤੇ ਕਿਸਾਨ ਭਰਾਵਾਂ ਦਾ ਬੜਾ ਭਰਵਾਂ ਹੁੰਗਾਰਾ ਜਿਹੜਾ ਉਹ ਮਿਲ ਰਿਹਾ। ਤੁਹਾਨੂੰ ਅਸੀਂ ਸਾਰਾ ਲਾਈਵ ਦੌਰਾ ਮੰਡੀ ਦਾ ਕਰਾਉਂਦੇ ਹਾਂ। ਕਿਸਾਨ ਭਰਾਵੋ, ਆਓ ਦਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ ਦੇ ਰਾਹੀਂ ਕਿ ਮੰਡੀ ਦੇ ਵਿੱਚ ਕਿਸ ਤਰ੍ਹਾਂ ਦਾ ਮਾਲ ਆ ਜਿਹੜਾ ਉਹ ਪਹੁੰਚਿਆ ਹੋਇਆ। ਕਿਸਾਨ ਭਰਾਵੋ, ਦੇਖ ਸਕਦੇ ਹੋ ਤੁਸੀਂ ਪੰਧੇਰ bakra mandi ਦੇ ਵਿੱਚ ਕਿਸ ਤਰ੍ਹਾਂ ਦੇ ਜਾਨਵਰ ਆਏ ਨੇ। ਦੇਖ ਸਕਦੇ ਹੋ ਬੜੇ ਹੈਵੀ weight ਬੱਕਰੇ, ਛੋਟੇ ਵੱਡੇ, ਹਰ ਤਰ੍ਹਾਂ ਦੇ ਨਸਲ ਦੇ ਬੱਕਰੇ ਆ ਜਿਹੜੇ ਇਸ ਮੰਡੀ ਦੇ ਵਿੱਚ ਆਉਂਦੇ ਨੇ। ਅੱਜ ਪਹਿਲੀ ਮੰਡੀ ਹੈ ਜਿਹੜੀ ਪੰਧੇਰਾਂ ਦੇ ਵਿੱਚ bakra mandi ਲਗਾਈ ਜਾ ਰਹੀ ਹੈ। ਸੋ ਦੇਖ ਸਕਦੇ ਹੋ ਕਿਸਾਨ ਭਰਾਵੋ ਤੁਸੀਂ, ਇਸ ਤਰ੍ਹਾਂ ਦੇ ਜਾਨਵਰ ਇਸ ਮੰਡੀ ਦੇ ਵਿੱਚ ਆਏ ਨੇ ਤੇ ਬੱਕਰਿਆਂ ਦੇ ਮੁਕਾਬਲੇ ਆ ਜਿਹੜੇ ਉਹ ਵੀ ਮੰਡੀ ਦੇ ਵਿੱਚ ਰੱਖੇ ਗਏ ਨੇ ਵੀਰ Bhagwan Singh ਦੇ ਵੱਲੋਂ। ਅਸੀਂ ਤੁਹਾਨੂੰ ਸਾਰਾ ਕੁਝ ਕੈਮਰੇ ਦੇ ਰਾਹੀਂ ਕੈਚ ਕਰਕੇ ਦਿਖਾ ਰਹੇ ਹਾਂ। ਕੈਮਰਾਮੈਨ ਤਰਸੇਮ ਸਿੰਘ ਧੂਰੀ ਮੇਰੀ ਮਦਦ ਕਰ ਰਹੇ ਨੇ, ਇਹਨਾਂ ਦੇ ਸ਼ੁਕਰਗੁਜ਼ਾਰ ਹਾਂ। ਸਾਰੇ ਤਰ੍ਹਾਂ ਦੇ ਵੀਰ ਇਸ ਮੰਡੀ ਦੇ ਵਿੱਚ ਪਹੁੰਚ ਰਹੇ ਨੇ।
ਬਾਈ ਜੀ ਜਿਨ੍ਹਾਂ ਦੀਆਂ ਐਂਟਰੀਆਂ ਰਹਿੰਦੀਆਂ ਨੇ ਉਹ ਐਂਟਰੀ ਕਰਾ ਜਾਓ ਆਪਦੀ, ਨਾਲੇ ਜਿਨ੍ਹਾਂ ਦੇ ਵਿਕਦੇ ਨੇ ਬਾਈ ਤੇ ਉਹ ਵੀ ਆਪਦਾ ਇੱਥੇ ਆ ਕੇ ਮਾੜਾ ਜਿਹਾ ਪਰਚੀ ਲੈ ਜਾਓ।
ਬੇਨਤੀ ਹੈ ਕਿਸਾਨ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਕਿਸਾਨ ਭਈ ਵੀਰ ਆ ਜਿਹੜੇ ਇਸ ਮੰਡੀ ਦੇ ਵਿੱਚ ਪਹੁੰਚਣ ਅਤੇ ਮੰਡੀ ਦੀਆਂ ਰੌਣਕਾਂ ਨੂੰ ਵਧਾਉਣ। ਦੇਖ ਸਕਦੇ ਹੋ ਕਿਸਾਨ ਭਰਾਵੋ, ਬੜੇ ਹੈਵੀ weight ਬੱਕਰੇ, ਬਰੀਡਰ ਬੱਕਰੇ, ਖੱਸੀ ਬੱਕਰੇ ਵੀ, ਸਾਰੇ ਤਰ੍ਹਾਂ ਦੇ ਬੱਕਰੇ ਆ ਜਿਹੜੇ ਇਸ ਮੰਡੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਨਵੇਂ ਕਿਸਾਨ ਭਰਾਵਾਂ ਨੂੰ ਬੇਨਤੀ ਆ, ਨਵੇਂ ਵਪਾਰੀ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਪੰਧੇਰ bakra mandi ਦੇ ਵਿੱਚ ਪਹੁੰਚੋ। ਪੰਧੇਰ ਪਿੰਡ ਭੀਖੀ ਧਨੌਲਾ ਰੋਡ ਦੇ ਉੱਪਰ ਪੈ ਜਾਂਦਾ, ਬਾਰਾਂ ਬਾਰਾਂ ਕਿਲੋਮੀਟਰ ਦਾ ਫਰਕ ਆ ਦੋਵਾਂ ਪਾਸਿਆਂ ਤੋਂ। ਤੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੱਧ ਤੋਂ ਵੱਧ ਆਪਣੇ ਜਾਨਵਰ ਲੈ ਕੇ ਖਰੀਦਣ ਦੇ ਲਈ ਵੀ, ਵੇਚਣ ਦੇ ਲਈ ਵੀ ਵਪਾਰੀ ਵੀਰ ਆ ਜਿਹੜੇ ਉਹ ਆ ਸਕਦੇ ਨੇ। ਇਧਰਲੇ ਪਾਸੇ ਅਸੀਂ ਤੁਹਾਨੂੰ ਦਿਖਾਉਂਦੇ ਆਂਗੇ ਕਿ ਮੰਡੀ ਕਿਸ ਤਰ੍ਹਾਂ ਖਸਾ ਖਚਾ ਖਚ ਭਰ ਚੁੱਕੀ ਹੈ ਤੇ ਵੀਰ ਆ ਜਿਹੜੇ ਉਹ ਆਪਣਾ ਮਾਲ ਲੈ ਕੇ ਇਸ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਕਿਸਾਨ ਭਰਾਵੋ ਤੁਸੀਂ, ਪੰਧੇਰ ਜ਼ਿਲ੍ਹਾ ਬਰਨਾਲਾ ਦੇ ਵਿੱਚ ਇਹ ਪਿੰਡ ਆ ਜਿਹੜਾ ਪੈ ਜਾਂਦਾ। ਕਿਸਾਨ ਵੀਰ ਅੱਜ ਇਸ ਪਹਿਲੀ ਮੰਡੀ ਦੇ ਉੱਪਰ ਹੁੰਮ ਹੁਮਾ ਕੇ ਪਹੁੰਚੇ ਨੇ। ਬੜੇ ਸੋਹਣੇ ਜਾਨਵਰ, ਬੱਕਰੀਆਂ, ਉੱਚੀ ਕੱਦ ਦੀਆਂ ਬੱਕਰੀਆਂ ਇਸ ਮੰਡੀ ਦੇ ਵਿੱਚ ਵੀਰ ਲੈ ਕੇ ਪਹੁੰਚੇ ਹੋਏ ਨੇ।
ਕਿਸੇ ਤਰ੍ਹਾਂ ਦਾ ਵੀ ਮਾਲ ਆ ਜਿਹੜਾ ਕਿਸਾਨ ਭਰਾਵੋ ਤੁਸੀਂ ਖਰੀਦ ਸਕਦੇ ਹੋ। ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿਸਾਨ ਭਰਾਵੋ, ਨਵੇਂ ਨਵੇਂ ਜਾਨਵਰ ਸੂਏ ਨੇ ਮੰਡੀ ਦੇ ਵਿੱਚ। ਇਸ ਬੱਕਰੀ ਨੇ ਦੋ ਬੱਚੇ ਆ ਜਿਹੜੇ ਇਸ ਸਮੇਂ ਦਿੱਤੇ ਨੇਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕੈਮਰਾਮੈਨ ਤਰਸੇਮ ਸਿੰਘ ਧੂਰੀ ਵਾਲੇ ਬੜੀ ਸ਼ਿੱਦਤ ਦੇ ਨਾਲ ਆਪਣੇ ਕੈਮਰੇ ਦੇ ਵਿੱਚ ਕੈਚ ਹੈ ਜਿਹੜੀਆਂ ਤਸਵੀਰਾਂ ਉਹ ਕਰ ਰਹੇ ਨੇਗੇ। ਤੁਸੀਂ ਕਿਸਾਨ ਭਰਾਵੋ ਇੱਕ ਵਾਰ ਪੰਧੇਰ ਬੱਕਰਾ ਮੰਡੀ ਤੇ ਜ਼ਰੂਰ ਆਓ ਤੇ ਆਪਣੇ ਜਾਨਵਰ ਲੈ ਕੇ ਵੀ, ਖਰੀਦਣ ਦੇ ਲਈ, ਵੇਚਣ ਦੇ ਲਈ ਵੀ। ਦੇਖ ਸਕਦੇ ਹੋ ਕਿਸਾਨ ਭਰਾਵੋ, ਇਧਰਲੇ ਪਾਸੇ ਵੀਰ ਖੜੇ ਹੋਏ ਨੇ ਆਪਣੇ ਜਾਨਵਰ ਲੈ ਕੇ ਤੇ ਬਹੁਤ ਹੀ ਅੱਛੀ ਕੀਮਤ ਦੇ ਵਿੱਚ ਬੱਕਰੇ ਜਿਹੜੇ ਤੁਹਾਨੂੰ ਮਿਲ ਜਾਣਗੇ ਬੜੇ ਸਸਤੇ ਦੇ। ਤੁਸੀਂ ਬੱਕਰੇ ਜਾਂ ਬੱਕਰੀਆਂ ਖਰੀਦਣੀਆਂ ਨੇ ਤਾਂ ਤੁਸੀਂ ਪੰਧੇਰ ਬੱਕਰਾ ਮੰਡੀ ਤੇ ਪਹੁੰਚ ਸਕਦੇ ਹੋ। ਕਿਸਾਨ ਭਰਾਵੋ, ਜੇ ਤੁਸੀਂ ਆਪਣੇ ਫਾਰਮ ਦੀ ਸਾਡੇ ਪਾਸੋਂ ਐਡਵਰਟਾਈਜ਼ਮੈਂਟ ਕਰਵਾਉਣਾ ਚਾਹੁੰਦੇ ਹੋ, ਚਾਹੇ ਬੱਕਰੀਆਂ ਦੀ, ਚਾਹੇ ਮੁਰਗੀਆਂ ਦੀ, ਚਾਹੇ ਕਿਸੇ ਤਰ੍ਹਾਂ ਦਾ ਵੀ ਤੁਸੀਂ ਖੇਤੀਬਾੜੀ ਦੇ ਨਾਲ ਸੰਬੰਧਿਤ ਕਾਰਜ ਕਰਦੇ ਹੋ, ਕਿਸੇ ਤਰ੍ਹਾਂ ਦੀ ਵੀ ਫਾਰਮਿੰਗ ਕਰਦੇ ਹੋ, ਤੁਹਾਡੇ ਆਪਣੇ YouTube channel Ilti Lana T V ਨਾਲ ਤੁਸੀਂ ਕਿਸੇ ਸਮੇਂ ਵੀ ਸੰਪਰਕ ਕਰ ਸਕਦੇ ਹੋ। ਆਪਣੀ ਐਡਵਰਟਾਈਜ਼ਮੈਂਟ ਹੈ ਜਿਹੜੀ ਉਹ ਘੱਟ ਖਰਚੇ ਦੇ ਉੱਪਰ ਕਰਵਾ ਸਕਦੇ ਹੋ। ਕਿਸਾਨ ਭਰਾਵੋ, ਕੈਮਰਾਮੈਨ ਤਰਸੇਮ ਸਿੰਘ ਧੂਰੀ ਬੜੀ ਸ਼ਿੱਦਤ ਦੇ ਨਾਲ ਕੈਮਰੇ ਦੇ ਵਿੱਚ ਤਸਵੀਰਾਂ ਨੂੰ ਕੈਦ ਕਰ ਰਹੇ ਨੇ। ਬੜਾ ਤੁਸੀਂ ਦੇਖ ਸਕਦੇ ਹੋ ਮੰਡੀ ਹੈ ਜਿਹੜੀ ਖਚਾ ਖਚ ਭਰ ਚੁੱਕੀ ਹੈਗੀ। ਬੜੀ ਦੂਰੋਂ ਦੂਰੋਂ ਵਪਾਰੀ ਵੀਰ ਇਸ ਮੰਡੀ ਦੇ ਉੱਪਰ ਅੱਜ ਪਹੁੰਚੇ ਨੇਗੇ, ਅਦਰ ਸਟੇਟ ਵੀ ਆਏ ਨੇਗੇ। ਦਿਖਾਉਂਦੇ ਹਾਂ ਕਿਸਾਨ ਭਰਾਵੋ ਤੁਹਾਨੂੰ ਮੰਡੀ ਦੇ ਦੌਰੇ ਦੇ ਰਾਹੀਂ ਕਿ ਇਸ ਤਰ੍ਹਾਂ ਦੇ ਜਾਨਵਰ ਇਸ ਮੰਡੀ ਦੇ ਵਿੱਚ ਵਪਾਰੀ ਵੀਰ ਲੈ ਕੇ ਪਹੁੰਚੇ ਨੇ। ਤੁਸੀਂ ਬਰੀਡਰ ਅਤੇ ਖੱਸੀ ਬੱਕਰੇ, ਕਾਟੂ ਮਾਲ, ਕਿਸੇ ਤਰ੍ਹਾਂ ਦਾ ਮਾਲ ਵੀ, ਦੁੱਧ ਵਾਲੀਆਂ ਬੱਕਰੀਆਂ ਜਾਂ ਬੱਚੇ ਖਰੀਦਣ ਦੇ ਲਈ ਤੁਸੀਂ ਪੰਧੇਰ ਬੱਕਰਾ ਮੰਡੀ ਦੇ ਉੱਤੇ ਕਿਸਾਨ ਵੀਰੋ ਪਹੁੰਚ ਸਕਦੇ ਹੋ। ਅੱਜ ਪਹਿਲੀ ਮੰਡੀ ਦੇ ਉੱਪਰ ਵੀਰ ਹੈ ਜਿਹੜੇ ਆਪਣਾ ਮਾਲ ਉਹ ਲੈ ਕੇ ਆਏ ਨੇਗੇ। ਬੜੀ ਰੌਣਕ ਹੈ ਜਿਹੜੀ ਕਿਸਾਨ ਭਰਾਵਾਂ ਨੇ ਇਸ ਮੰਡੀ ਦੇ ਉੱਪਰ ਆ ਕੇ ਵਧਾਈ ਹੈ। ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਕਿ ਇੱਕ ਵਾਰ ਕਹਿਣ ਦੇ ਉੱਪਰ ਪਹੁੰਚੇ ਨੇ। ਦੇਖ ਸਕਦੇ ਹੋ ਕਿਸਾਨ ਭਰਾਵੋ, ਵੀਰ ਹੈ ਜਿਹੜੇ ਸੋਹਣੇ ਸੋਹਣੇ ਜਾਨਵਰ ਬੜੀ ਰੀਝ ਦੇ ਨਾਲ, ਬੜੇ ਚਾਵਾਂ ਦੇ ਨਾਲ ਲੈ ਕੇ ਆਉਂਦੇ ਨੇਗੇ। ਇਹ ਤੇ ਪੰਧੇਰ ਬੱਕਰਾ ਮੰਡੀ ਦੇ ਵਿੱਚ ਮੁਕਾਬਲੇ ਆ ਜਿਹੜੇ ਉਹ ਵੀ ਕਰਵਾਏ ਜਾਂਦੇ ਨੇ। ਪੰਦਰਾਂ ਤੋਂ ਸਤਾਰਾਂ ਕਿਲੋ ਦੇ ਬੱਚੇ ਅਤੇ ਖੀਰੇ ਬੱਚੇ, ਦੋ ਦੰਦ, ਚਾਰ ਦੰਦ, ਛੇ ਦੰਦ, ਅੱਠ ਦੰਦ ਜਾਨਵਰਾਂ ਦੇ ਮੁਕਾਬਲੇ ਆ ਜਿਹੜੇ ਉਹ ਵੀ ਕਰਵਾਏ ਜਾ ਰਹੇ ਨੇ ਮੰਡੀ ਦੇ ਵਿੱਚ। ਵੀਰ ਜੀ ਆਪਣੇ ਜਾਨਵਰ ਦੇਖੋ ਇਸ ਤਰ੍ਹਾਂ ਗੱਡੀਆਂ ਦੇ ਵਿੱਚ ਲੈ ਕੇ ਪਹੁੰਚਦੇ ਨੇਗੇ। ਤੁਸੀਂ ਦੇਖ ਸਕਦੇ ਹੋ ਕਿਸਾਨ ਭਰਾਵੋ।
ਤਸਵੀਰਾਂ ਦੇ ਰਾਹੀਂ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲ ਜਾਵੇਗਾ। ਬੜੇ ਚੰਗੇ ਚੰਗੇ ਜਾਨਵਰ ਹੈ ਜਿਹੜੇ ਉਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਵੀਰ ਵੇਚਣ ਦੇ ਲਈ ਪਹੁੰਚੇ ਹੋਏ ਨੇਗੇ। ਕਿਸਾਨ ਭਰਾਵੋ, ਕਿਸੇ ਤਰ੍ਹਾਂ ਦਾ ਵੀ ਮਾਲ ਆ ਜਿਹੜਾ ਉਹ ਤੁਸੀਂ ਮੰਡੀ ਦੇ ਉੱਤੇ ਆ ਕੇ ਖਰੀਦ ਸਕਦੇ ਹੋ।
ਬਾਈ ਜੀ ਐਂਟਰੀ ਕਰਵਾ ਦਿਓ, ਜਿਹੜੇ ਮੇਰੇ ਵੀਰ ਦੀ ਨਗਾਂ ਦੀ ਐਂਟਰੀ ਰਹਿੰਦੀ ਆ ਉਹ ਐਂਟਰੀ ਕਰਵਾ ਦਿਓ ਆ ਕੇ।
ਅਤੇ ਮੰਡੀਆਂ ਦੇ ਕੁਛ ਰੂਲ ਹੁੰਦੇ ਨੇ ਕਿਸਾਨ ਭਰਾਵੋ, ਜਿਸ ਤਰ੍ਹਾਂ ਕਿ ਉਹ ਰੂਲ ਹੈ ਜਿਹੜੇ ਉਹ ਸਾਰੇ ਕਿਸਾਨ ਭਰਾਵਾਂ ਨੂੰ, ਵਪਾਰੀ ਵੀਰਾਂ ਨੂੰ ਫੋਲੋ ਕਰਨੇ ਪੈਣਗੇ। ਜਿਸ ਤਰ੍ਹਾਂ ਕਿ ਮੰਡੀਆਂ ਦੇ ਰੂਲ ਹੁੰਦੇ ਨੇ ਕਿ ਐਂਟਰੀ ਫੀਸ ਪੰਜ ਰੁਪਏ ਨਗਦ ਦੇ ਹਿਸਾਬ ਨਾਲ ਰੱਖੀ ਜਾਂਦੀ ਹੈ। ਉਸ ਤੋਂ ਬਾਅਦ ਵੇਚਣ ਵੇਲੇ ਜਦੋਂ ਵਪਾਰੀ ਵੀਰਾਂ ਨੇ ਆਪਣਾ ਜਾਨਵਰ ਵੇਚਿਆ ਜਾਂ ਕਿਸੇ ਨੇ ਖਰੀਦਿਆ, ਦੋਵਾਂ ਧਿਰਾਂ ਤੋਂ, ਵੇਚਣ ਵਾਲੇ ਤੋਂ ਖਰੀਦਣ ਵਾਲੇ ਤੋਂ ਵੀ ਸੌ ਸੌ ਰੁਪਈਆ ਜਿਹੜਾ ਉਹ ਲਿਆ ਜਾਂਦਾ। ਇਹ ਮੰਡੀਆਂ ਦੇ ਰੂਲ ਹੁੰਦੇ ਨੇ ਕਿਸਾਨ ਭਰਾਵੋ। ਇਹਨਾਂ ਰੂਲਾਂ ਨੂੰ ਫੋਲੋ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜੇ ਅਸੀਂ ਰੂਲਾਂ ਨੂੰ ਬਰਕਰਾਰ ਰੱਖਾਂਗੇ ਤਾਂ ਇਹ ਮੰਡੀਆਂ ਨੇ ਜਿਹੜੀਆਂ ਸਾਡੇ ਲਈ ਕਾਰਗਰ ਸਾਬਤ ਹੋਣਗੀਆਂ ਅਤੇ ਅਸੀਂ ਚੰਗਾ ਮੁਨਾਫਾ ਜਿਹੜਾ ਉਹ ਲੈ ਸਕਦੇ ਹਾਂ। ਪਹਿਲਾਂ ਸਮਾਂ ਹੁੰਦਾ ਸੀ ਕਿ ਬੱਕਰੀਆਂ ਦੀਆਂ ਮੰਡੀਆਂ ਬੜੀਆਂ ਘੱਟ ਦੇਖਣ ਨੂੰ ਮਿਲਦੀਆਂ ਸੀ, ਬੜੇ ਸਮੇਂ ਲੰਮੇ ਸਮੇਂ ਬਾਅਦ ਮੰਡੀਆਂ ਲੱਗਦੀਆਂ ਸੀਗੀਆਂ, ਅਤੇ ਹੁਣ ਤਾਂ ਵੀਰ ਨੇ ਜਿਹੜੇ ਉਦਮ ਉਪਰਾਲੇ ਕਰਕੇ ਆਪਣੇ ਪਿੰਡ ਮੰਡੀਆਂ ਨੇ ਜਿਹੜੀਆਂ ਲਗਾ ਰਹੇ ਨੇ। ਹੁਣ ਖਰੀਦਣ ਦੀ, ਵੇਚਣ ਦੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਜਿਹੜੀ ਉਹ ਕਿਸਾਨ ਭਰਾਵਾਂ ਨੂੰ ਨਹੀਂ ਆਵੇਗੀ। ਇਸ ਕਰਕੇ ਕਿਸਾਨ ਭਰਾਵੋ, ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਤੁਸੀਂ ਇੱਕ ਵਾਰੀ ਪੰਧੇਰ ਬੱਕਰਾ ਮੰਡੀ ਦੇ ਉੱਪਰ ਜ਼ਰੂਰ ਪਹੁੰਚੋ ਆਪਣੇ ਜਾਨਵਰ ਖਰੀਦਣ ਦੇ ਲਈ ਅਤੇ ਵੇਚਣ ਦੇ ਲਈ ਵੀ। ਤੁਸੀਂ ਕਿਸਾਨ ਭਰਾਵੋ ਮੰਡੀ ਦਾ ਲਾਈਵ ਦੌਰਾ ਕੀਤਾ, ਕੈਮਰਾਮੈਨ ਤਰਸੇਮ ਸਿੰਘ ਧੂਰੀ ਨੇ ਤੁਹਾਨੂੰ ਬੜੇ ਵਧੀਆ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਜਾਨਵਰ ਦਿਖਾਏ ਹਨ। ਸੋ ਕਿਸ ਕਿਸਾਨ ਭਰਾਵੋ, ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਮੰਡੀ ਹੈ ਜਿਹੜੀ ਬੜਾ ਖਚਾ ਖੱਚ ਭਰੀ ਹੋਈ ਹੈ, ਦੇਖ ਸਕਦੇ ਹੋ ਤੁਸੀਂ।
ਬਾਈ ਜੀ ਜਿਨ੍ਹਾਂ ਨੇ ਮੁਕਾਬਲਿਆਂ 'ਚ ਬੱਚੇ ਐਂਟਰ ਕਰਵਾਉਣੇ ਆ, ਦੋ ਵਜੇ ਤੱਕ ਕਰਵਾ ਦਿਓ।
ਬੇਨਤੀ ਆ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਇਸ ਮੰਡੀ ਤੇ ਆਉਣਾ, ਪੰਜ ਤਰੀਕ ਨੂੰ ਹੁੰਮ ਹੁਮਾ ਕੇ ਕਿਸੇ ਸਮੇਂ ਵੀ ਤੁਸੀਂ ਫੋਨ ਕਰਕੇ ਪਹੁੰਚ ਸਕਦੇ ਹੋ। ਸਕਰੀਨਾਂ ਦੇ ਉੱਪਰ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਕਿਸਾਨ ਭਰਾਵੋ ਅਸੀਂ ਆਪਣੇ ਨੰਬਰ ਆ ਜਿਹੜੇ ਉਹ ਦੇ ਰਹੇ ਹਾਂ। ਕਿਸਾਨ ਭਰਾਵੋ, ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।